Punjab Pro TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਤੁਲ ਸ਼ਰਮਾ। ਇਨਫਲੂਐਂਸਰ Deepika Luthra ਨੇ ਆਪਣਾ ਇੰਸਟਾਗ੍ਰਾਮ ਅਕਾਊਂਟ ਬੰਦ ਕਰ ਦਿੱਤਾ ਹੈ। ਜੀ ਹਾਂ, ਲਗਾਤਾਰ ਮਿਲ ਰਹੀਆਂ ਧਮਕੀਆਂ ਤੋਂ ਬਾਅਦ Deepika Luthra ਨੇ ਇਹ ਕਦਮ ਚੁੱਕਿਆ ਹੈ। ਤੁਹਾਨੂੰ ਯਾਦ ਹੋਏਗਾ, Amritpal Singh Mehron ਵੱਲੋਂ ਮਿਲੀ ਧਮਕੀਆਂ ਤੋਂ ਬਾਅਦ ਜਦੋਂ ਉਹਦੀ ਵੀਡੀਓ ਬਾਹਰ ਆਉਂਦੀ ਹੈ ਤਾਂ ਉਸ ਤੋਂ ਬਾਅਦ Deepika Luthra media ਦੇ ਨਾਲ ਰੂਬਰੂ ਹੁੰਦੀ ਹੈ। ਉਹ ਕਹਿ ਰਹੀ ਹੈ ਕਿ ਉਦੋਂ ਕਹਿੰਦੀ ਹੈ ਕਿ ਉਹ ਕਿਸੇ ਵੀ ਝਮੇਲੇ 'ਚ ਨਹੀਂ ਫਸਣਾ ਚਾਹੁੰਦੀ। ਜਿੱਥੇ ਤੱਕ ਕੰਟੈਂਟ ਦੀ ਗੱਲ ਸੀ, ਇਹ ਚੀਜ਼ ਪਹਿਲੇ ਹੀ ਸੌਰਟ ਆਊਟ ਹੋ ਗਈ ਸੀ, ਪਹਿਲੇ ਹੀ ਸਾਡਾ ਆਪਸ 'ਚ ਸਲਾਹ ਮਸ਼ਵਰਾ ਹੋਇਆ ਸੀ ਔਰ ਮਹਿਰੋਂ ਦੇ ਕਹਿਣ ਤੋਂ ਬਾਅਦ ਉਸਨੇ ਉਹ ਵਾਲੀਆਂ ਵੀਡੀਓ ਪਾਣੀਆਂ ਬੰਦ ਕਰ ਦਿੱਤੀਆਂ ਸੀ, ਕੁਝ ਇੱਕ ਵੀਡੀਓ ਡਿਲੀਟ ਵੀ ਕੀਤੀਆਂ ਸੀਗੀਆਂ। ਪਰ ਹੁਣ ਜਿਸ ਤਰੀਕੇ ਨਾਲ ਉਹ ਕਹਿ ਰਹੇ ਕਿ ਤੁਸੀਂ ਆਮ ਗਾਣੇ ਵਾਲੀਆਂ ਰੀਲਾਂ ਵੀ ਨਹੀਂ ਪਾਣੀਆਂ, ਤੇ ਇਹ ਕਹਿਣਾ ਗਲਤ ਹੈ। ਉਹ ਆਪਣੀ ਰੋਜ਼ੀ ਰੋਟੀ ਕਿਸ ਤਰੀਕੇ ਨਾਲ ਚਲਾਏਗੀ? ਪਰ ਉਹ ਖਾਸ ਗੱਲ ਇਹ ਗੱਲ ਕਹਿੰਦੀ ਸੀ, ਉਹ ਇਸ ਸਾਰੇ ਝਮੇਲੇ ਤੋਂ ਦੂਰ ਜਾਣਾ ਚਾਹੁੰਦੀ ਹੈ। ਉਸਨੇ Amritpal Singh Mehron ਦੇ ਖਿਲਾਫ ਅੰਮ੍ਰਿਤਸਰ 'ਚ ਸ਼ਿਕਾਇਤ ਵੀ ਦਿੱਤੀ ਸੀ, ਜਿਸ ਤੋਂ ਬਾਅਦ Deepika Luthra ਨੂੰ ਸਿਕਿਉਰਿਟੀ ਵੀ ਦੇ ਦਿੱਤੀ ਗਈ ਸੀ। ਹੁਣ ਇਸ ਘਟਨਾ ਦੇ 4 ਦਿਨ ਬੀਤ ਜਾਣ ਤੋਂ ਬਾਅਦ Deepika Luthra ਨੇ ਫਾਈਨਲੀ ਆਪਣਾ ਇੰਸਟਾਗ੍ਰਾਮ ਅਕਾਊਂਟ ਬੰਦ ਕਰ ਦਿੱਤਾ ਹੈ। ਕੁਝ ਸੂਤਰਾਂ ਦਾ ਇਹ ਵੀ ਕਹਿਣਾ ਹੈ ਕਿ Deepika Luthra ਹੁਣ ਇਹ ਇੰਸਟਾਗ੍ਰਾਮ ਅਕਾਊਂਟ ਬੰਦ ਕਰਨ ਤੋਂ ਬਾਅਦ ਜਿਸ ਤਰੀਕੇ ਨਾਲ ਜਲੰਧਰ 'ਚ ਇੱਕ ਵਿਵਾਦਿਤ ਕਪਲ ਵੱਲੋਂ ਵੀਡੀਓ ਪਾਈ ਗਈ ਸੀ ਔਰ ਜਿਸ ਤਰੀਕੇ ਨਾਲ ਉਹਦਾ ਵਿਵਾਦ ਹੋਇਆ ਸੀ, ਹੁਣ Deepika Luthra ਵੀ ਉਸੇ ਤਰਜ਼ ਤੇ ਭਾਰਤ ਛੱਡ ਦੇਗੀ, ਪੰਜਾਬ ਛੱਡ ਦੇਗੀ। ਹਾਂ, ਉਸਦੇ ਸੂਤਰਾਂ ਦਾ ਕਹਿਣਾ ਹੈ ਕਿ ਦੀਪਿਕਾ ਇਹ ਗੱਲ ਕਹਿ ਰਹੀ ਹੈ ਕਿ ਪੰਜਾਬ ਦੇ ਵਿੱਚ ਰਹਿ ਕੇ ਅਤੇ ਇੰਡੀਆ 'ਚ ਰਹਿ ਕੇ ਆਪਣਾ ਕੰਮ ਕਰ ਪਾਣਾ, ਆਪਣੀ ਆਜ਼ਾਦੀ ਨਾਲ ਜੀ ਪਾਣਾ ਬਹੁਤ ਔਖਾ ਹੈ ਔਰ ਛੇਤੀ ਹੀ ਉਹ ਵਿਦੇਸ਼ ਦਾ ਰਾਹ ਹੈ ਫੜ ਸਕਦੀ ਹੈ। ਉਹ ਦੀਪਿਕਾ ਨੇ ਵੀ ਜਿਹੜੀ ਹੈ ਕੰਪਲੇਂਟ ਦਰਜ ਕੀਤੀ ਹੈ, ਜੋ ਸੂਤਰ ਕਹਿ ਰਹੇ ਹੈ ਕਿ ਉਸ ਨੂੰ ਸ਼ਿਕਾਇਤ ਹੈ ਪੰਜਾਬ ਸਰਕਾਰ ਤੋਂ ਔਰ ਇਸ ਸਿਸਟਮ ਤੋਂ ਕਿ ਕੋਈ ਵੀ ਬੰਦਾ ਖੁੱਲ੍ਹ ਕੇ ਆਪਣਾ ਕੰਮ ਨਹੀਂ ਕਰ ਸਕਦਾ। ਉਸ ਦਾ ਕਹਿਣਾ ਹੈ ਕਿ ਜਿਹੜਾ ਚੀਜ਼ ਇਤਰਾਜ਼ਯੋਗ ਸੀ, ਜਿਸ ਚੀਜ਼ ਦੀ ਸ਼ਿਕਾਇਤ ਕੀਤੀ ਗਈ ਸੀ, ਅਸ਼ਲੀਲ ਕੰਟੈਂਟ ਜੋ ਕਿਹਾ ਗਿਆ ਸੀ ਜਾਂ ਡਬਲ ਮੀਨਿੰਗ, ਉਸ ਵੱਲੋਂ ਹਟਾ ਦਿੱਤੇ ਗਏ ਸੀ। ਪਰ ਫਿਰ ਇਸ ਗੱਲ ਤੇ ਅੜ ਜਾਣਾ ਕਿ ਤੁਸੀਂ ਰੀਲ ਹੀ ਨਹੀਂ ਬਣਾਉਣੀ, ਚਾਹੇ ਉਹ ਸਿੰਪਲ ਗਾਣਿਆਂ ਦੀ ਹੋਵੇ, ਚਾਹੇ ਤੁਸੀਂ ਉਹ 'ਚ ਸਲਵਾਰ ਕਮੀਜ਼ ਹੀ ਕਿਉਂ ਨਾ ਪਾਈ ਹੋਵੇ, ਤੁਸੀਂ ਰੀਲ ਪਾਓਗੇ ਨਹੀਂ। ਉਹਨਾਂ ਦਾ ਕਹਿਣਾ ਸੀ ਕਿ ਇਹ ਸ਼ਰੇਆਮ ਧੱਕੇਬਾਜ਼ੀ ਹੈ, ਇਹ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ, ਗੁੰਡਾਗਰਦੀ ਹੈ। ਮੈਨੂੰ ਲੱਗਦਾ ਹੈ ਕਿ ਪੰਜਾਬ 'ਚ ਰਹਿ ਕੇ ਹੁਣ ਕੰਮ ਹੀ ਨਹੀਂ ਕੀਤਾ ਜਾ ਸਕਦਾ। ਫਿਲਹਾਲ Deepika Luthra ਨੇ ਇਸ ਸਾਰੀ ਕੰਟਰੋਵਰਸੀ ਤੋਂ ਦੂਰ ਹੁੰਦੇ ਹੋਏ, ਜਿਸ ਤਰੀਕੇ ਨਾਲ ਉਹਨਾਂ ਨੂੰ ਲਗਾਤਾਰ ਧਮਕੀਆਂ ਮਿਲਦੀਆਂ ਰਹੀਆਂ ਨੇ, ਉਸ ਤੋਂ ਬਾਅਦ ਵੀ ਹੁਣ ਈਮੇਲ ਵੀ ਆਉਂਦੀ ਹੈ, ਫੋਨ ਕਾਲਸ ਆ ਰਹੇ ਨੇ ਵੱਖ-ਵੱਖ ਜਥੇਬੰਦੀਆਂ ਤੋਂ, ਤਾਂ Deepika Luthra ਨੇ ਇਸ ਸਾਰੇ ਝਮੇਲੇ ਤੋਂ ਦੂਰ ਰਹਿੰਦੇ ਹੋਏ ਆਪਣੀ ਔਰ ਆਪਣੇ ਪਰਿਵਾਰ ਦੀ ਜ਼ਿੰਦਗੀ ਨੂੰ ਤਾਂ ਸੁਰੱਖਿਆ ਨੂੰ ਪੁਖਤਾ ਕਰਦੇ ਹੋਏ ਆਪਣਾ ਇੰਸਟਾਗ੍ਰਾਮ ਅਕਾਊਂਟ ਬੰਦ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ Deepika Luthra ਦੇ ਇੰਸਟਾਗ੍ਰਾਮ ਤੇ ਲੱਖੋਂ ਫਾਲੋਅਰ ਸੀਗੇ। Deepika Luthra ਦੇ ਇੰਨੇ ਜ਼ਿਆਦਾ ਫਾਲੋਅਰ ਸੀ ਕਿ ਦੀਪਿਕਾ ਦਾ ਅੱਜ ਵੀ ਜਿਹੜਾ ਪੇਜ ਚੱਲ ਰਿਹਾ, ਉਹ ਤਾਂ ਉਸਨੇ ਬੰਦ ਕੀਤਾ ਹੀ ਹੈ, ਉਸ ਦੇ ਨਾਲ ਕਈ ਫੇਕ ਆਈਡੀਆਂ ਵੀ ਚੱਲ ਰਹੀਆਂ ਨੇ। ਇਹੀ ਹਾਲ ਕਮੋਬੇਸ਼ ਫੇਸਬੁੱਕ ਤੇ ਹੀ ਹੈ। ਫੇਸਬੁੱਕ ਤੇ ਵੀ ਜਿਹੜਾ ਉਹਦਾ ਪੇਜ ਸੀ, ਤੇ ਜਦੋਂ ਤੁਸੀਂ ਸਰਚ ਕਰਦੇ ਹੋ ਤੇ Deepika Luthra ਦੇ ਅਣਗਿਣਤ ਪੇਜ ਜਿਹੜੇ ਆ ਬਾਹਰ ਆ ਜਾਂਦੇ ਆ। ਹੁਣ Deepika Luthra ਨੂੰ ਵੀ ਇਸ ਗੱਲ ਦੀ ਚਿੰਤਾ, ਉਹਨੇ ਇਹ ਵੀ ਸਪਸ਼ਟ ਕੀਤਾ ਕਿ ਜੇ ਹੁਣ ਕੋਈ ਵੀਡੀਓ ਬਾਹਰ ਆਂਦੀ ਹੈ ਜਾਂ ਕੋਈ ਤੁਸੀਂ ਵੀਡੀਓ ਦੇਖ ਸਕਦੇ ਹੋ ਪੁਰਾਣੀ ਜੇ ਨਿਕਲ ਕੇ ਆਂਦੀ ਹੈ, ਤੇ ਉਹ ਅਪਲੋਡ ਨਹੀਂ ਕਰ ਰਹੀ। ਉਸਨੇ ਪੂਰਾ ਇੱਕ ਤਰ੍ਹਾਂ ਦਾ ਡੀਐਕਟੀਵੇਟ ਕਰਤਾ ਹੈ ਆਪਣੇ ਅਕਾਊਂਟ ਨੂੰ, ਕੋਈ ਵੀ ਚੀਜ਼ ਅਪਲੋਡ ਨਹੀਂ ਕਰ ਰਹੀ। ਜੋ ਵੀ ਹੈ ਕੁਝ ਉਹਦੇ ਫੇਕ ਅਕਾਊਂਟਸ ਨੇ ਜੋ ਚੱਲ ਰਹੇ ਨੇ ਜਾਂ ਕੋਈ ਉਹਦੇ ਦੁਸ਼ਮਣ ਨੇ ਜਿਹੜੇ ਚਾਹੁੰਦੇ ਨੇ ਕਿ ਇਹ ਚੀਜ਼ ਜ਼ਿੰਦਾ ਰਵੇ, ਇਹ ਕੰਟਰੋਵਰਸੀ ਲਗਾਤਾਰ ਜਿਹੜੀ ਗਰਮ ਰਵੇ ਰੋਜ਼, ਉਹ ਇੱਦਾਂ ਦੀਆਂ ਹਰਕਤ ਕਰ ਰਹੇ ਨੇ। ਸੋ ਇੱਕ ਤਰੀਕੇ ਨਾਲ ਦੀਪਿਕਾ ਨੇ ਆਪਣਾ ਇੰਸਟਾਗ੍ਰਾਮ ਅਕਾਊਂਟ ਬੰਦ ਕਰਕੇ ਜੋ ਉਸ ਦਾ ਵਿਰੋਧ ਕਰ ਰਹੇ ਨੇ ਨਿਹੰਗ ਜਥੇਬੰਦੀ, ਉਹਨਾਂ ਨੂੰ ਮੈਸੇਜ ਦਿੱਤਾ ਹੈ, ਕਿਉਂਕਿ ਇਹ ਕਿਹਾ ਗਿਆ ਸੀ ਕਿ ਉਹਨਾਂ ਦੀ ਜਿਹੜੀ ਨਜ਼ਰ ਹੈ 24 ਘੰਟੇ ਉਸ ਦੇ ਘਰ ਤੇ ਹੈ, ਉਹ ਕਿੱਥੇ ਆਉਂਦੀ ਹੈ, ਕਿੱਥੇ ਜਾਂਦੀ ਹੈ। ਹਾਲਾਂਕਿ ਪ੍ਰਸ਼ਾਸਨ ਵੱਲੋਂ, ਪੰਜਾਬ ਪੁਲਿਸ ਵੱਲੋਂ ਜੋ ਸੁਰੱਖਿਆ ਦਿੱਤੀ ਗਈ, ਨਾਲ ਉਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਥੋੜ੍ਹੀ ਦੇਰ ਵਾਸਤੇ ਉਹ ਆਪਣਾ ਸੋਸ਼ਲ ਜਿਹੜਾ ਲਿੰਕ ਹੈ ਉਹ ਡਿਸਕਨੈਕਟ ਕਰ ਦੇਣ, ਬਾਹਰ ਆਉਣ ਜਾਣ ਤੋਂ ਗੁਰੇਜ਼ ਕਰਨ, ਉਹ ਘਰ ਵਿੱਚ ਹੀ ਰਵੇ। ਸਿਕਿਉਰਿਟੀ ਚਾਹੇ ਦੇ ਦਿੱਤੀ ਗਈ ਹੈ, ਪਰ Deepika Luthra ਨੇ ਆਪਣੀ ਔਰ ਆਪਣੇ ਪਰਿਵਾਰ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਅਤੇ ਸਾਰੇ ਕੰਟਰੋਵਰਸੀ ਤੋਂ ਦੂਰ ਰਹਿਣ ਲਈ ਆਪਣਾ ਇੰਸਟਾਗ੍ਰਾਮ ਅਕਾਊਂਟ ਬੰਦ ਕਰ ਦਿੱਤਾ ਹੈ। ਖਬਰਾਂ ਦੇ ਤਾਜ਼ਾ ਅਪਡੇਟ ਲਈ ਦੇਖਦੇ ਰਹੋ Punjab Pro TV।